ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਅੱਜ 10 ਅਗਸਤ 2024, ਦਿਨ ਸ਼ਨੀਵਾਰ ਦਾ। ਤਿਥੀ ਦੀ ਗੱਲ ਕਰਾਂਗੇ ਆਪਾਂ। ਅੱਜ ਚਾਨਣ ਪੱਖ ਚੱਲ ਰਿਹਾ, ਸਾਉਣ ਮਹੀਨੇ ਦਾ ਚਾਨਣ ਪੱਖ ਤੇ ਸ਼ੁਕਲ ਪੱਖ ਯਾਨੀ ਚਾਨਣ ਪੱਖ, ਛਠੀ ਤਿਥੀ ਹੈ। ਛਠੀ ਤਿਥੀ ਤੇ ਚਿੱਤਰਾ ਨਕਸ਼ਤਰ, ਮੰਗਲ ਦਾ ਨਕਸ਼ਤਰ, ਸਾਧਿਆ ਯੋਗ। ਚੰਦਰ ਜੋ ਹੈ, ਸਾਡਾ ਮਨ ਜੋ ਸਾਡਾ ਸਾਰਾ ਦਿਨ ਚੰਦਰ ਯਾਨੀ ਮਨ ਦੇ ਦੁਆਲੇ ਹੀ ਸਾਡੀ ਹਰ ਤਰ੍ਹਾਂ ਦੀ ਸੋਚ ਘੁੰਮਦੀ ਹੈ, ਉਹ ਕਿੱਥੇ ਵਿਰਾਜਮਾਨ ਹੈ? ਉਹ ਅੱਜ ਦੇ ਦਿਨ ਯਾਨੀ ਸ਼ਨੀਵਾਰ ਵਾਲੇ ਦਿਨ ਚੱਲੇਗਾ ਕੰਨਿਆ ਰਾਸ਼ੀ ਵਿੱਚ ਸ਼ਾਮ ਨੂੰ 4:18 ਮਿੰਟ ਤੱਕ ਤੇ ਉਸ ਤੋਂ ਬਾਅਦ ਤੁਲਾ ਰਾਸ਼ੀ ਵਿੱਚ ਚਲਾ ਜਾਏਗਾ। ਠੀਕ ਹੈ। ਗ੍ਰਹਿਾਂ ਦੇ ਮੁਤਾਬਕ ਕੋਈ ਵੀ ਗ੍ਰਹਿ ਰਾਸ਼ੀ ਪਰਿਵਰਤਨ ਨਹੀਂ ਕਰ ਰਿਹਾ। ਚੰਦਰਮਾ ਵੀ ਉਸੇ ਜਗ੍ਹਾ ਤੇ ਕੇਤੂ ਨਾਲ, ਬਸ ਨਕਸ਼ਤਰ ਚੇਂਜ ਹੋ ਗਿਆ ਹੈ ਨਾ। ਹਾਲਾਤ ਬਦਲਦੇ ਆ, ਵਕਤ ਬਦਲਦਾ ਹੈ, ਬਦਲਦਾ ਹੈ ਜੀ, ਜ਼ਰੂਰ ਬਦਲਦਾ ਹੈ। ਸੋਚਣ ਨਾਲ ਕੁਝ ਨਹੀਂ ਹੁੰਦਾ। ਪਲੈਨਿੰਗਾਂ ਬਹੁਤਿਆਂ ਲੋਕਾਂ ਦੀਆਂ, 99% ਲੋਕਾਂ ਦੀਆਂ ਪਲੈਨਿੰਗਾਂ ਸਿਰੇ ਨਹੀਂ ਚੜ੍ਹਦੀਆਂ। ਕਹਿੰਦੇ ਜੀ ਪਲੈਨਿੰਗਾਂ ਨਾਲ ਚੱਲੋ, ਤੇ ਕੀ ਹੋ ਜਾਂਦਾ? ਧਰੀਆਂ ਧਰਾਈਆਂ ਰਹਿ ਜਾਂਦੀਆਂ ਨੇ ਬਹੁਤਿਆਂ ਦੀਆਂ। ਵੈਸੇ 99.9% ਲੋਕਾਂ ਦੀਆਂ ਪਲੈਨਿੰਗਾਂ ਸਕਸੈਸ ਨਹੀਂ ਜੀ ਹੁੰਦੀਆਂ, ਤੇ ਜਿਸ ਚੀਜ਼ ਲਈ ਉਹ ਸਕਸੈਸ ਪਾਈ ਹੁੰਦੀ ਹੈ ਜਾਂ ਉਹ ਚੀਜ਼ ਨਹੀਂ ਹੁੰਦੀ। ਕਲੀਅਰ ਗੱਲ ਹੈ, ਸੋਚ ਕੇ ਦੇਖੋ। ਹਾਂ, ਇਸ ਕਰਕੇ ਕੀਤਾ ਸੀ ਕਿ ਆ ਹੋਏਗਾ, ਇਸ ਕਰਕੇ ਐ ਕੀਤਾ ਸੀ ਕਿ ਉਹ ਹੋਏਗਾ। ਕੀ ਉਹ ਹੋ ਗਿਆ? ਨਹੀਂ ਹੋਇਆ। ਕਿਉਂ ਨਹੀਂ ਹੋਇਆ? ਕਿਉਂਕਿ ਜੇ ਸਾਡੇ ਅਨੁਸਾਰ ਹੀ ਦੁਨੀਆ ਚੱਲਦੀ ਹੁੰਦੀ ਤਾਂ ਸਿਰਫ ਤੇ ਸਿਰਫ ਸ਼ੁੱਕਰ ਯਾਨੀ ਧਰਤੀ ਤੇ ਤੁਹਾਡਾ ਹੀ ਰਾਜ ਹੁੰਦਾ। ਸਾਰੇ ਗ੍ਰਹਿਾਂ ਦੇ ਦੁਆਲੇ ਹੀ ਧਰਤੀ ਘੁੰਮਦੀ ਆ, ਸੂਰਜ ਦੇ। ਚਲੋ, ਇਹ ਇੱਕ ਵਿਗਿਆਨ ਹੈ, ਵੈਸੇ ਜੋਤਿਸ਼ ਵੀ ਇੱਕ ਵਿਗਿਆਨ ਹੀ ਹੈ। ਆਪਾਂ ਹੁਣ ਸਾਇੰਸ ਦੀ ਗੱਲ ਕਰਕੇ ਕਨਫਿਊਜ਼ ਨਹੀਂ ਕਰਨਾ, ਆਪਾਂ ਤੇ ਸਿਰਫ ਦੁਨੀਆਦਾਰੀ ਦੀ ਗੱਲ ਕਰਨੀ ਆ ਤੇ ਲੌਜਿਕ ਦੀ ਗੱਲ ਕਰਨੀ ਆ, ਹੈਨਾ? ਲੌਜਿਕ ਦੇਖਿਆ ਜਾਵੇ ਤਾਂ ਇਹ ਹੈ ਕਿ ਜਿਸ ਤਰ੍ਹਾਂ ਦੀ ਸੋਚ ਆਪਾਂ ਹਰ ਰੋਜ਼ ਕਹਿੰਦੇ ਆ, ਜਿੱਦਾਂ ਦੀ ਕੁਦਰਤ ਨੇ ਤੁਹਾਨੂੰ ਦਿੱਤੀ ਆ, ਤੁਸੀਂ ਉਦਾਂ ਦੇ ਹੀ ਹੋ, ਉਦਾਂ ਦੇ ਹੀ ਤੁਸੀਂ ਰਹਿ ਕੇ ਆਪਣੇ ਆਪ ਨੂੰ ਬਹੁਤ ਸੌਖੇ ਤਰੀਕੇ ਨਾਲ ਜ਼ਿੰਦਗੀ ਦਾ ਸਫ਼ਰ ਇੰਜੋਏ ਕਰਦੇ ਹੋਏ ਜ਼ਿੰਦਗੀ ਕੱਢ ਸਕਦੇ ਹੋ। ਕਹਿੰਦੇ सफ़र का मज़ा लीजिए जनाब, मंजिल मिली तो स्वाद किरकिरा हो जाएगा। ਕਿਉਂ? ਕਿਉਂਕਿ ਮੰਜ਼ਿਲ ਤੇ ਸਮਾਪਤੀ ਹੈ, ਮਿਲ ਗਈ ਤੇ ਫਿਰ ਕੀ? ਅਗਲਾ ਸੋਚੇਗਾ, ਲੈ ਇਹਦੇ ਲਈ ਤੁਰਦੇ ਫਿਰਦੇ ਸੀ, ਤੇ ਲੋੜ ਹੀ ਕੀ ਹੈ? ਸਫ਼ਰ 'ਚ ਜੋ ਮਜ਼ਾ ਹੈ ਨਾ, ਜ਼ਿੰਦਗੀ ਦੇ ਹਰ ਪੜਾਅ ਵਿੱਚ ਜੋ ਤੁਹਾਨੂੰ ਐਕਸਪੀਰੀਅੰਸ ਮਿਲਦਾ ਹੈ ਨਾ, ਸੱਚ ਜਾਣੋ, ਕਈ ਵਾਰੀ ਇਕੱਲੇ ਬਹਿ ਕੇ ਸੋਚਿਓ ਕਿ ਕਿੱਦਾਂ ਕਿੱਦਾਂ ਦੇ ਲੋਕ ਮਿਲੇ, ਕਿਹਨੂੰ ਕਿਹਨੂੰ ਤੁਸੀਂ ਮਿਲੇ, ਕੀ ਕੀ ਕਿਵੇਂ ਕਿਵੇਂ ਤੁਸੀਂ ਕੀਤਾ, ਤੇ ਇੱਕ ਨਾਟਕ ਦੀ ਤਰ੍ਹਾਂ ਨਾ ਤੁਹਾਡਾ ਮਨ ਆਪਣੇ ਕੀਤੇ ਤੇ ਵੀ ਦੂਜੇ ਦੀ ਸੋਚ ਤੇ ਵੀ ਹੱਸੇਗਾ ਜ਼ਰੂਰ। ਕਿਉਂ? ਕਿਉਂਕਿ ਅਸੀਂ ਚਲਾਉਂਦੇ ਹੀ ਆਪਣੇ ਆਪ ਨੂੰ ਦੁਨੀਆ ਅਨੁਸਾਰ ਆ, ਅਸੀਂ ਬੋਲਦੇ ਵੀ ਉਹਨਾਂ ਦੇ ਅਨੁਸਾਰ ਆ, ਅਸੀਂ ਕਹਿੰਦੇ ਵੀ ਉਹਨਾਂ ਦੇ ਅਨੁਸਾਰ ਆ। ਤੇ ਕੀ ਕਹਿੰਦੇ ਆ ਅਸੀਂ? ਜਿਸ ਵਿੱਚ ਸਾਨੂੰ ਫਾਇਦਾ ਹੁੰਦਾ ਹੈ।
ਲੌਜਿਕ ਤੇ ਕੋਈ ਵੀ ਨਹੀਂ ਦੱਸਦਾ, ਤਰਕ ਤੇ ਕੋਈ ਵੀ ਨਹੀਂ ਦੱਸਦਾ। ਨੰਬਰ ਲਿਖੋ ਹੱਥ ਤੇ, ਕੰਮ ਹੋ ਜਾਏਗਾ। ਅਰੇ ਪੜ੍ਹਨ ਦੀ ਲੋੜ ਨਹੀਂ, ਗਿਆਨ ਦੀ ਲੋੜ ਨਹੀਂ, ਦਿਮਾਗ ਦੀ ਲੋੜ ਨਹੀਂ। ਇੱਕ ਸਿੱਧਰੇ ਬੰਦੇ ਦੇ ਮੱਥੇ ਤੇ ਕੁਝ ਲਿਖ ਦੋ, ਹੱਥ ਤੇ ਕੁਝ ਲਿਖ ਦੋ, ਉਹ ਨੰਬਰ ਲਿਖ ਕੇ ਪੱਤਾ ਆਪਣੇ ਪਰਸ 'ਚ ਪਾ ਲਓ, ਨਾ ਕੰਮ ਕਰਨ ਦੀ ਲੋੜ, ਪੈਸੇ ਤੇ ਆਪਣੇ ਆਪ ਗਿਰਨੇ ਸ਼ੁਰੂ ਹੋ ਜਾਣੇ। ਕਿਹੋ ਜਿਹੀਆਂ ਗੱਲਾਂ, ਨਾ ਸਿਰ ਨਾ ਪੈਰ, ਨਾ ਮੂੰਹ ਨਾ ਮੱਥਾ। ਤੁਸੀਂ ਆਪ ਸੋਚੋ ਜਰਾ ਕੀ ਇਦਾਂ ਕਰਨ ਨਾਲ, ਪੱਤਿਆਂ ਤੇ ਲਿਖਣ ਨਾਲ ਚੀਜ਼ਾਂ ਹੁੰਦੀਆਂ ਹੁੰਦੀਆਂ ਤਾਂ ਸਾਡੇ ਜੋ ਪਹਿਲਾਂ ਤੋਂ ਹੀ ਲਿਖੇ ਗਏ ਆ ਗ੍ਰੰਥ, ਉਹਨਾਂ ਦੇ ਵਿੱਚ ਸਿਰਫ ਇਹੀ ਲਿਖਿਆ ਹੁੰਦਾ, ਨਾ ਕਿ ਸੁਚਾਈ ਬਾਰੇ ਕੁਛ, ਨਾ ਬੁਰਾਈ ਬਾਰੇ ਕੁਛ, ਨਾ ਕਥਾਵਾਂ ਬਾਰੇ ਕੁਛ, ਕੁਛ ਨਹੀਂ ਸੀ ਹੋਣਾ। ਸਾਡਾ ਜੋ ਗ੍ਰੰਥ ਹੈ ਉਹ ਇਹਨਾਂ ਚੀਜ਼ਾਂ ਨਾਲ ਭਰੇ ਹੋਣੇ ਸੀ ਕਿ ਇੱਕ ਗੁਰੂ ਜੀ ਸੀ, ਉਹਨਾਂ ਨੇ ਕੀ ਕੀਤਾ, ਇੱਕ ਲਿਖ ਕੇ ਮੰਤਰ ਰਾਜੇ ਨੂੰ ਦਿੱਤਾ, ਰਾਜੇ ਨੇ ਜਾ ਕੇ ਦੁਨੀਆ ਜਿੱਤ ਲਈ। ਚਲੋ ਜੀ, ਤੇ ਫਿਰ ਨਾ ਉਹਨੂੰ ਰਾਜੇ ਨੂੰ ਕੁਛ ਤਲਵਾਰ ਸਿੱਖਣ ਦੀ ਲੋੜ ਸੀ, ਨਾ ਉਹਨੂੰ ਸਿੱਖਿਆ ਲੈਣ ਦੀ ਲੋੜ ਸੀ, ਨਾ ਉਹਨੂੰ ਕਿਸੇ ਤਰ੍ਹਾਂ ਦੇ ਹਥਿਆਰ ਖਰੀਦਣ ਦੀ ਲੋੜ ਸੀ, ਨਾ ਫੌਜਾਂ ਦੀ ਲੋੜ ਸੀ, ਤੇ ਬਸ ਇਹੀ ਕਰ ਲੈਂਦੇ। ਹੱਦ ਹੀ ਹੋਈ ਪਈ ਹੈ। ਦੱਸੋ, ਜਿੱਤ ਤੁਹਾਡੀ ਹੋਏਗੀ, ਜਾ ਕੇ ਆਹ ਕਰ ਲਓ। ਲੌਜਿਕ ਤਾਂ ਚਲੋ ਮੰਨਿਆ, ਲੌਜਿਕ ਮੀਨਸ ਅਗਰ ਤੁਸੀਂ ਆਪਣੀਆਂ ਚੀਜ਼ਾਂ ਦੀ ਐਨਰਜੀ ਲੈਂਦੇ ਹੋ, ਔਰਾ ਹੈ ਹਰ ਚੀਜ਼ ਦਾ, ਹਰ ਚੀਜ਼ ਦੀ ਐਨਰਜੀ, ਉਸਨੂੰ ਸਹੀ ਰੱਖਦੇ ਹੋ, ਕਿਉਂਕਿ ਸਹੀ ਗਲਤ ਵੈਸੇ ਕੁਝ ਨਹੀਂ ਹੈ। ਮੇਰੇ ਮੁਤਾਬਕ ਕੀ ਚੀਜ਼ ਕਿੱਦਾਂ ਮੈਨੂੰ ਅਸਰ ਦਿੰਦੀ ਹੈ, ਮੈਂ ਉਸ ਮੁਤਾਬਕ ਸੋਚਣਾ ਸ਼ੁਰੂ ਕੀਤਾ, ਮੈਂ ਉਸ ਮੁਤਾਬਕ ਕਰਨਾ ਸ਼ੁਰੂ ਕੀਤਾ, ਕਿਉਂਕਿ ਜਿਸ ਤਰ੍ਹਾਂ ਦਾ ਮੈਨੂੰ ਕੁਦਰਤ ਨੇ ਬਣਾਇਆ, ਦੁਨੀਆ 'ਚ ਕੋਈ ਇੱਦਾਂ ਦਾ ਹੈ ਨਹੀਂ। ਬਿਲਕੁਲ ਤੁਸੀਂ ਜੋ ਹੋ ਨਾ, ਉਹ ਤੁਸੀਂ ਹੀ ਹੋ, ਸਿਰਫ ਤੁਸੀਂ, ਤੇ ਤੁਹਾਡੇ ਵਰਗਾ ਕੋਈ ਨਹੀਂ ਹੈ। ਤਾਂ ਇਹਦਾ ਮਤਲਬ ਤੁਹਾਨੂੰ ਕੁਝ ਨਾ ਕੁਝ ਤੇ ਪਲੱਸ ਪੁਆਇੰਟ ਦੇ ਕੇ, ਸੋਚ ਕੇ ਇਸ ਦੁਨੀਆ ਵਿੱਚ ਭੇਜਿਆ ਗਿਆ। ਸਿਰਫ ਪਹਿਚਾਨਣ ਦੀ ਜ਼ਰੂਰਤ ਹੈ ਆਪਣੇ ਰਸਤੇ ਨੂੰ, ਆਪਣੇ ਕਰਮ। ਇੱਕ ਜਾਣੇ ਨੂੰ ਮੰਨ ਲਓ ਪੱਤੇ ਨਾਲ ਫਾਇਦਾ ਵੀ ਹੋ ਗਿਆ, ਤਾਂ ਕੀ ਸਾਰਿਆਂ ਨੂੰ ਉਸਦਾ ਫਾਇਦਾ ਹੋਏਗਾ? ਇਹ ਕਦੇ ਨਹੀਂ ਹੋ ਸਕਦਾ, ਕਿਉਂਕਿ ਸਾਰਿਆਂ ਲਈ ਤੇ ਸਾਰੀਆਂ ਚੀਜ਼ਾਂ ਬਣੀਆਂ ਹੀ ਨਹੀਂ। ਸਹੀ ਤੇ ਗਲਤ ਨੂੰ ਅਸੀਂ ਪਤਾ ਕਿੱਦਾਂ ਲੈਂਦੇ ਆ ਕਿ ਇਹ ਤੇ ਸਾਰੇ ਹੀ ਕਹਿੰਦੇ ਆ ਸਹੀ ਆ, ਵਾਹ, ਉਹ ਸਾਰੇ ਕਿੱਦਾਂ ਕਹਿੰਦੇ ਆ ਸਹੀ ਆ? ਨਹੀਂ ਕਹਿ ਸਕਦੇ। ਕਿਉਂ? ਕਿਉਂਕਿ ਜਿਹੜੀ ਚੀਜ਼ ਦੋ ਚਾਰ ਜਾਣਿਆਂ ਲਈ ਸਹੀ ਹੋਣੀ ਹੈ, ਉਹ ਦੋ ਚਾਰ ਜਾਣਿਆਂ ਲਈ ਗਲਤ ਵੀ ਆ। ਕੁਐਸਚਨ ਮਾਰਕ ਆਉਂਦਾ ਹੀ ਇੱਥੋਂ ਆ। ਅਗਲਾ ਖੜਾ ਹੋ ਜਾਂਦਾ ਅੜ ਕੇ ਵੀ ਆਹ ਕਿੱਦਾਂ। ਜਿਹੜੇ ਖੜੇ ਨਹੀਂ ਹੁੰਦੇ, ਇਹਦਾ ਮਤਲਬ ਕੀ ਹੈ? ਜਿਨ੍ਹਾਂ ਦੇ ਦਿਮਾਗ ਦੀ ਸੋਚ ਅੱਛੀ ਤਰ੍ਹਾਂ ਨਹੀਂ ਹੈ, ਇਹਦਾ ਮਤਲਬ ਕੀ ਹੈ ਕਿ ਉਹ ਕਹਿੰਦੇ ਆ ਜੋ ਹੁੰਦਾ ਏ ਹੋਣ ਦੋ, ਆਪਾਂ ਕੀ ਲੈਣਾ। ਬਹੁਤੇ ਲੋਕ ਆਪਣੀ ਜ਼ਿੰਦਗੀ ਨੂੰ ਦੂਜਿਆਂ ਦੇ ਹਵਾਲੇ ਕਰਕੇ ਬਸ ਟਾਈਮ ਪਾਸ ਕਰਦੇ ਆ, ਚੱਲ ਅੱਧੀ ਲੰਘ ਗਈ, ਅੱਧੀ ਲੰਘ ਜਾਣੀ ਹੈ। ਆਹ 50 ਤੋਂ ਲੈ ਕੇ 70% ਲੋਕਾਂ ਦਾ ਜਵਾਬ ਹੁੰਦਾ ਮੁਸ਼ਕਿਲਾਂ ਲਈ। ਕੁਝ ਲੋਕਾਂ ਨੂੰ ਪੁੱਛੋ ਕਿ ਮੁਸੀਬਤ, ਇਹ ਤੇ ਚੱਲਦੀਆਂ ਰਹਿੰਦੀਆਂ ਨੇ, ਇਹ ਤੇ ਜ਼ਿੰਦਗੀ ਦੇ ਨਾਲ ਹੀ ਜਾਣਦੀਆਂ ਨੇ, ਚੱਲ ਕੋਈ ਨਾ, ਹੁਣ ਕੀ ਕਰੀਏ। ਹੱਲ ਨਹੀਂ ਦੇਖਣਾ, ਉਸ ਚੋਂ ਨਿਕਲਣਾ ਨਹੀਂ ਹੈ। ਨਹੀਂ ਜੀ, ਇਹ ਤੇ ਹੁਣ ਅਸੀਂ ਸ਼ੁਰੂ ਤੋਂ ਹੀ ਕਰਦੇ ਆ ਤੇ ਸ਼ੁਰੂ ਤੋਂ ਹੀ ਤਾਂ ਸਾਡੇ ਝੰਡੇ ਝੂਲਦੇ ਆ। ਤਿੰਨ ਤਿੰਨ ਪੀੜ੍ਹੀਆਂ ਚੋਂ ਸਾਡਾ ਨਾਂ ਸੀ ਤੇ ਹੁਣੇ ਆ ਕੇ ਡੁੱਬਿਆ। ਐਦਾਂ ਥੋੜਾ।
ਇਹ ਉਤਰਾਅ ਚੜ੍ਹਾਅ ਜ਼ਿੰਦਗੀ ਦੇ ਹੁੰਦੇ ਆ, ਮੰਨੇ ਆ। ਬਦਨਾਮੀ ਸ਼ਦਨਾਮੀ ਜੋ ਵੀ ਹੈ, ਇਹ ਸਾਡੇ ਸਮਾਜ ਦੀ ਬਣਾਈ ਹੋਈ ਹੈ। ਜਦੋਂ ਅਸੀਂ ਇਹਨਾਂ ਦੇ ਰੂਲਸ ਫੋਲੋ ਨਹੀਂ ਕਰਦੇ ਤਾਂ ਇਹ ਸਾਡੀਆਂ ਚੀਜ਼ਾਂ ਨੂੰ ਫੜ ਲੈਂਦੇ ਆ ਤੇ ਉਹਦੇ ਨਾਲ ਤੁਹਾਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਦੇ ਆ। ਗੱਲ ਇਹ ਆ, ਅਸੀਂ ਪਰੇਸ਼ਾਨ ਹੁੰਨੇ ਆ ਤਾਂ ਪਰੇਸ਼ਾਨ ਕਰਦੇ। ਸਮਝ ਗਏ ਤੁਸੀਂ? ਜੋ ਤੁਹਾਡੇ ਮਨ ਨੂੰ ਸਹੀ ਲੱਗਦਾ ਹੈ, ਜੋ ਤੁਹਾਡਾ ਦਿਮਾਗ ਉਸਦੇ ਤਰਕ ਨੂੰ ਮੰਨਦਾ ਹੈ, ਉਸ ਨੂੰ ਮੰਨੋ, ਨਹੀਂ ਤਾਂ ਵਾਧੂ। ਹੁਣ ਇੱਕ ਗੱਲ ਕਰਕੇ ਆਪਾਂ ਰਾਸ਼ੀਆਂ ਬਾਰੇ ਦੱਸਦੇ ਹਾਂ ਤੁਹਾਨੂੰ, ਉਹ ਗੱਲ ਧਿਆਨ ਨਾਲ ਸੁਣੋ। ਸਭ ਨੂੰ ਪਤਾ ਕਿ ਸਭ ਤੋਂ ਉੱਤੇ ਕੀ ਹੈ? ਸਾਡੀ ਸਰੀਰ ਹੈ, ਸਾਡੀ ਕਾਇਆ ਹੈ, ਸਾਡੀ ਸਿਹਤ ਹੈ। ਤੁਸੀਂ ਇੱਕ ਕੁਐਸਚਨ YouTube ਤੇ ਪਾ ਦਿਓ ਕਿ ਦੱਸੋ ਜੀ ਇਨਸਾਨ ਲਈ ਸਭ ਤੋਂ ਜ਼ਰੂਰੀ ਕੀ ਹੈ? ਕਿਤੇ ਵੀ ਪਾ ਦਿਓ, ਫੇਸਬੁੱਕ ਤੇ ਪਾ ਦਿਓ, ਹਰ ਜਾਣੇ ਦਾ ਅਲੱਗ-ਅਲੱਗ। ਕੋਈ ਕਹੇਗਾ ਪੈਸਾ ਬਹੁਤ ਜ਼ਰੂਰੀ ਹੈ ਜੀ, ਕੋਈ ਕਹੇਗਾ ਮਾਂ-ਪਿਓ ਬਹੁਤ ਜ਼ਰੂਰੀ ਹੈ, ਕੋਈ ਕਹੇਗਾ ਪਰਿਵਾਰ ਬਹੁਤ ਜ਼ਰੂਰੀ ਹੈ, ਕੋਈ ਕਹੇਗਾ ਸਿਹਤ ਜ਼ਰੂਰੀ ਹੈ, ਕੋਈ ਕਹੇਗਾ ਨਿਰੋਗੀ ਕਾਇਆ ਜ਼ਰੂਰੀ ਹੈ, ਕੋਈ ਕਹੇਗਾ ਪਰਿਵਾਰ ਜ਼ਰੂਰੀ ਹੈ। ਕਿਸੇ ਦੇ ਵਿਚਾਰ ਕਿਸੇ ਨਾਲ ਨਹੀਂ ਮਿਲਣੇ, ਕਿਉਂਕਿ ਜਿਹਨੇ ਜਿਹਨੇ ਜੋ ਜੋ ਭੁਗਤ ਰਿਹਾ ਹੁੰਦਾ ਏ, ਉਹ ਉਹਦੇ ਬਾਰੇ ਹੀ ਬੋਲਦਾ ਏ। ਸਮਝ ਗਏ ਤੁਸੀਂ? ਯਾਨੀ ਕੁਦਰਤ ਨੇ ਹਰ ਕਿਸੇ ਨੂੰ ਹਰ ਤਰ੍ਹਾਂ ਦੀ ਸੋਚ ਇੱਕ ਤਰ੍ਹਾਂ ਨਹੀਂ ਦਿੱਤੀ, ਜਦ ਕਿ ਸਭ ਜਗ੍ਹਾ ਕਿਹਾ ਗਿਆ ਹੈ ਕਿ ਸਭ ਤੋਂ ਉੱਤਮ ਨਿਰੋਗੀ ਕਾਇਆ। ਅਰੇ ਸਰੀਰ ਹੀ ਨਹੀਂ ਠੀਕ ਤੇ ਕਾਹਦਾ ਪਰਿਵਾਰ, ਕਾਹਦਾ ਪੈਸਾ, ਕਾਹਦਾ ਮਾਤਾ ਪਿਤਾ, ਕੁਛ ਵੀ ਨਹੀਂ ਚੰਗਾ ਲੱਗਦਾ ਫਿਰ, ਕਿਉਂਕਿ ਮਨ ਜੋ ਹੈ, ਸਵਸਥ ਮਨ ਸਵਸਥ ਸਰੀਰ ਵਿੱਚ ਰਹਿੰਦਾ ਏ। ਜਦੋਂ ਮਨ ਤੇ ਸਰੀਰ ਸਹੀ ਹੈ ਤਾਂ ਉਸ ਟਾਈਮ ਤੇ ਤੁਸੀਂ ਹਰ ਤਰ੍ਹਾਂ ਦੇ ਨਾਲ, ਹਰ ਤਰ੍ਹਾਂ ਦੇ ਪਰਿਵਾਰ ਵਿੱਚ ਆਪਣੇ ਮਾਤਾ ਪਿਤਾ ਹੋਣ ਚਾਹੇ ਕੋਈ ਹੋਵੇ, ਤੁਸੀਂ ਬੜੀ ਖੁਸ਼ੀ ਨਾਲ ਉਸ ਚੀਜ਼ ਨੂੰ ਅਸੈਪਟ ਕਰ ਲੈਂਦੇ ਹੋ ਜਿੱਦਾਂ ਦਾ ਵਕਤ ਚੱਲ ਰਿਹਾ, ਕਿਉਂਕਿ ਕੁਦਰਤ ਨੇ ਇਹ ਵੀ ਬੜਾ ਪਲੱਸ ਪੁਆਇੰਟ ਦਿੱਤਾ, ਇਨਸਾਨ ਬੜੀ ਜਲਦੀ ਆਪਣੇ ਆਪ ਨੂੰ ਉਸ ਅਨੁਸਾਰ ਢਾਲ ਦਿੰਦਾ ਹੈ ਜਿਸ ਤਰ੍ਹਾਂ ਅਨੁਸਾਰ ਵਕਤ ਚੱਲ ਰਿਹਾ ਹੈ। ਚਲੋ ਆਪਾਂ ਪੰਚਾਂਗ ਜਾਣ ਲਿਆ ਸੀ, ਚੰਦਰ ਕੇਤੂ ਦਾ ਗ੍ਰਹਿਣ ਚੋਗ ਤੇ ਮੰਗਲ ਦਾ ਨਕਸ਼ਤਰ ਕੀ ਪ੍ਰਭਾਵ ਪਵੇਗਾ 12 ਰਾਸ਼ੀਆਂ ਲਈ, ਇਸ ਤੇ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਜਾਣਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ ਆਪਾਂ। ਮੇਸ਼ ਰਾਸ਼ੀ ਦੇ ਲਈ ਜੀ ਤਕਰੀਬਨ ਮੰਗਲ ਦਾ ਨਕਸ਼ਤਰ ਹੈ ਅੱਜ। ਤੁਸੀਂ ਥੋੜਾ ਪੈਸੇ ਦਾ ਲੈਣ ਦੇਣ ਧਿਆਨ ਨਾਲ ਕਰਿਓ। ਪ੍ਰੇਮ ਸੰਬੰਧਾਂ ਵਿੱਚ ਥੋੜੀ ਜਿਹੀ ਕਿਹਾ ਸੁਣੀ ਹੋ ਸਕਦੀ ਹੈ, ਥੋੜੀ ਪਰੇਸ਼ਾਨੀ, ਪਰੇਸ਼ਾਨੀ ਨਹੀਂ ਕਹਿ ਸਕਦੇ ਆਪਾਂ, ਫਿਰ ਵੀ ਥੋੜੀ ਬਹਿਸਬਾਜ਼ੀ ਤੇ ਇੱਕ ਅਜੀਬ ਜਿਹਾ ਡਰ ਜਿਹਾ ਹੋ ਸਕਦਾ ਹੈ। ਮੰਗਲ ਤੁਹਾਡਾ ਮਿੱਤਰ ਹੈ, ਕੋਈ ਪ੍ਰਾਪਰਟੀ ਦੀ ਡੀਲ ਕਰਨੀ ਹੈ, ਕੋਈ ਘਰ ਪਰਿਵਾਰ ਲਈ ਕੁਝ ਖਰੀਦਣਾ ਹੈ ਤਾਂ ਉਹਦੇ ਲਈ ਮੰਗਲ ਆਪ ਤੁਹਾਨੂੰ ਪੂਰੀ ਤਰ੍ਹਾਂ ਨਾਲ ਸਪੋਰਟ ਕਰਨ ਵਾਲਾ ਹੈ। ਭਰਾ ਨਾਲ, ਭਰਾ ਦੀ ਸਿਹਤ ਠੀਕ ਹੋਏਗੀ ਤੇ ਭਰਾ ਨਾਲ ਗੱਲਬਾਤ ਹੋਏਗੀ ਤੁਹਾਡੀ। ਚੰਗੇ ਆ ਸੰਬੰਧਾਂ ਨੂੰ ਸੁਧਾਰਨਾ ਚੰਗੀ ਗੱਲ ਹੈ, ਸੁਧਾਰੋ। ਤੇ ਮੱਥੇ ਤੇ ਕਿੱਲਾ ਨੇ ਤੁਸੀਂ ਥੋੜੀ ਜਿਹੀ ਹਲਦੀ ਲਗਾ ਲੈਣੀ, ਠੀਕ ਹੈ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲੇ, ਬ੍ਰਿਖ ਰਾਸ਼ੀ ਦੇ ਲਈ ਜੋ ਮੰਗਲ ਤੇ ਬ੍ਰਹਿਸਪਤ ਲਗਨ ਚ ਚੱਲਦੇ ਪਏ ਆ ਤੇ ਚੰਦਰ ਕੇਤੂ ਦਾ ਗ੍ਰਹਿਣ ਯੋਗ ਅੱਜ ਵੀ ਸੋਚ ਸਥਾਨ ਵਿੱਚ, ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਸੰਭਲ ਸੰਭਲ ਕੇ ਚੱਲਣਾ ਪਵੇਗਾ, ਨਹੀਂ ਤਾਂ ਕੋਈ ਨਾ ਕੋਈ ਇਦਾਂ ਦੀ ਗਲਤੀ ਹੋ ਜਾਏਗੀ, ਪਰਿਵਾਰ ਵਿੱਚ ਪਰੇਸ਼ਾਨੀ ਵੱਧ ਜਾਏਗੀ, ਛੋਟੀਆਂ-ਛੋਟੀਆਂ ਗੱਲਾਂ ਦਾ ਕਲੇਸ਼ ਵੱਡਾ ਰੂਪ ਧਾਰਨ ਕਰ ਜਾਏਗਾ। ਕਰੀਮ ਰੰਗ ਪਾਉਣਾ ਤੁਸੀਂ, ਠੀਕ ਹੈ, ਹਲਕੇ ਰੰਗ ਪਹਿਨਣੇ ਨੇ ਤੇ ਹਲਕਾ ਮਿਊਜ਼ਿਕ ਸੁਣਨਾ ਆਪਣੀ ਪਸੰਦ ਦਾ, ਦਿਨ ਵਧੀਆ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲੇ, ਮਿਥੁਨ ਰਾਸ਼ੀ ਵਾਲਿਆਂ ਦੇ ਲਈ ਕੋਈ ਸਰਕਾਰੀ ਚਿੱਠੀ, ਸਰਕਾਰੀ ਨੋਟਿਸ ਮਿਲ ਸਕਦਾ ਹੈ, ਧਿਆਨ ਰੱਖਿਓ। ਤੇ ਹਸਪਤਾਲਾਂ ਦੇ ਚੱਕਰ ਵਜ੍ਹਾ ਕੋਈ ਵੀ ਹੋਵੇ ਲੱਗ ਸਕਦੇ ਆ। ਕੋਸ਼ਿਸ਼ ਕਰਨੀ ਹੈ ਮਿਥੁਨ ਰਾਸ਼ੀ ਵਾਲਿਆਂ ਨੇ ਫਟਕੜੀ ਨਾਲ ਦੰਦ ਸਾਫ਼ ਅੱਜ ਜ਼ਰੂਰ ਕਰਨੇ ਨੇ। ਸਵੇਰੇ ਉੱਠਦਿਆਂ ਸਾਰ ਪਾਣੀ ਦਾ ਕੁਰਲਾ ਕਰਕੇ ਮੱਥੇ ਤੇ ਦੁੱਧ ਲਾ ਲੈਣਾ ਏ, ਤਾਂ ਕਿ ਦੂਜੇ ਬੈਠਾ ਸੂਰਜ ਸ਼ੁਭ ਫਲ ਦੇ, ਗਾਂ ਨੂੰ ਗੁੜ ਖਿਲਾ ਵੀ ਸਕਦੇ ਹੋ। ਕੈਂਸਰ ਕਰਕ ਰਾਸ਼ੀ ਵਾਲੇ, ਕਰਕ ਰਾਸ਼ੀ ਦੇ ਲਈ ਜੀ ਜੋ ਸਿਤਾਰੇ ਨੇ ਕਰਕ ਰਾਸ਼ੀ ਵਾਲਿਆਂ ਦੇ ਸੂਰਜ ਲਗਨ 'ਚ ਚੱਲ ਰਿਹਾ ਏ ਤੇ ਨਾਲ ਹੀ ਬੁੱਧ ਸ਼ੁੱਕਰ ਦੀ ਯੁਤੀ ਜੋ ਦੂਸਰੇ ਸਥਾਨ ਵਿੱਚ ਤੇ ਚੰਦਰ ਬਣਿਆ ਹੋਇਆ ਏ ਤਕਰੀਬਨ ਕਿਸ ਜਗ੍ਹਾ ਤੇ, ਤੀਸਰੇ ਸਥਾਨ ਵਿੱਚ। ਮੰਗਲ ਦਾ ਨਕਸ਼ਤਰ ਮਿੱਤਰ, ਕੋਈ ਚੀਜ਼ ਸੇਲ ਕਰਨੀ ਹੈ, ਪਰਚੇਜ ਕਰਨੀ ਹੈ, ਕੋਈ ਚੀਜ਼ ਲੈਣੀ ਹੈ ਤਾਂ ਉਹਦੇ ਲਈ ਸਿਤਾਰੇ ਤੁਹਾਡੇ ਪੂਰੀ ਤਰ੍ਹਾਂ ਨਾਲ ਤੁਹਾਡਾ ਸਾਥ ਦੇਣ ਵਾਲੇ ਆ। ਡੀਲ ਕਰੋ, ਹੋ ਜਾਏਗੀ। ਕੰਮ ਭਾਵੇਂ ਪੈਟਰੋਲੀਅਮ ਦਾ ਹੋਵੇ, ਪ੍ਰਾਪਰਟੀ ਦਾ ਹੋਵੇ, ਕਿਸੇ ਤਰ੍ਹਾਂ ਦਾ ਹੋਵੇ, ਚੰਗੇ ਤਰੀਕੇ ਨਾਲ ਹੋ ਜਾਏਗਾ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਓਕੇ ਆ। ਬਸ ਗੁਲਾਬੀ ਰੰਗ ਜਾਂ ਰੈੱਡ ਕਲਰ ਅੱਜ ਤੁਹਾਡੇ ਲਈ ਸ਼ੁਭ ਰਹੇਗਾ। ਰੈੱਡ ਕਲਰ ਦੀ ਰੁਮਾਲ ਵੀ ਆਪਣੇ ਕੋਲ ਰੱਖ ਸਕਦੇ ਹੋ। ਲਿਓ ਯਾਨੀ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਦੇ ਲਈ ਜੋ ਸ਼ਨੀ ਹੈ ਉਹ ਸੱਤਵੇਂ ਸਥਾਨ ਵਿੱਚ ਰਹੇਗਾ ਤੇ ਨਾਲ ਹੀ ਜੋ ਨਕਸ਼ਤਰ ਹੈ ਮੰਗਲ ਦਾ, ਵਿਦੇਸ਼ ਵੱਲੋਂ ਕੋਈ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ। ਕਿਸੇ ਨੇ ਸਾਡੇ ਤੇ ਆਹ ਕਰਤਾ, ਕਿਸੇ ਨੇ ਉਹ ਕਰਤਾ, ਇਦਾਂ ਦੀ ਕੁਝ ਨੈਗੇਟਿਵਿਟੀ ਘਰ ਪਰਿਵਾਰ ਵਿੱਚ ਵੀ, ਮਨ ਤੇ ਵੀ ਬੋਝ ਦੇ ਸਕਦੀ ਆ। ਤੇ ਤੁਸੀਂ ਕੀ ਕਰਨਾ, ਧੁੱਪ 'ਚ ਸਿਰ ਢੱਕ ਕੇ ਰੱਖਣਾ ਤਾਂ ਕਿ ਸੂਰਜ ਦੀ ਐਨਰਜੀ ਸ਼ੁਭ ਹੋਵੇ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਥੋੜੀ ਜਿਹੀ ਅਣਸਥਿਤੀਆਂ, ਅਨਬੈਲੈਂਸ ਸਥਿਤੀਆਂ ਜੋ ਤੁਸੀਂ ਬੈਲੈਂਸ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਪਰਿਵਾਰ ਵਿੱਚ ਉਹ ਨਹੀਂ ਹੋ ਰਹੀਆਂ ਤੇ ਅਨਬੈਲੈਂਸ ਸਥਿਤੀਆਂ ਤੁਹਾਨੂੰ ਡਿਸਟਰਬ ਕਰਨਗੀਆਂ। ਮਾਤਾ ਦੀ ਸਿਹਤ ਠੀਕ ਹਜੇ ਨਹੀਂ ਹੋਏਗੀ, ਮੈਡੀਸਨ ਲੰਬੀ ਚੱਲ ਸਕਦੀ ਆ। ਦੁੱਧ ਮੱਥੇ ਤੇ ਜ਼ਰੂਰ ਲਾਣਾ ਹੈ, ਦੁੱਧ ਦਾ ਪੈਕੇਟ ਅੱਜ ਧਾਰਮਿਕ ਸਥਾਨ ਤੇ ਰੱਖ ਦੇਣਾ। ਲਿਬਰਾ ਤੁਲਾ ਰਾਸ਼ੀ, ਧਨ ਕੰਮਕਾਰ ਬਿਜ਼ਨਸ ਬਿਲਕੁਲ ਅੱਛਾ ਚੱਲੇਗਾ ਅੱਜ। ਕੋਈ ਨਵਾਂ ਕੰਮ ਐਡੀਸ਼ਨ ਕਰਨ ਦੀ ਚਰਚਾ ਹੋਏਗੀ, ਨਵੀਆਂ ਨਵੀਆਂ ਵੀਡੀਓ ਦੇਖੋਗੇ, ਪਰ ਧਿਆਨ ਰੱਖੋ ਜ਼ਿਆਦਾ ਟਾਈਮ ਮੋਬਾਈਲ ਤੇ ਸਪੈਂਡ ਨਾ ਕਰੋ। ਅੱਖਾਂ 'ਚ ਦਰਦ ਤੇ ਜੋ ਆਪਾਂ ਕਹਿ ਸਕਦੇ ਹਾਂ ਕਿ ਨਿਗਾਹ ਥੋੜੀ ਘੱਟ ਸਕਦੀ ਹੈ। ਚੰਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਮੰਗਲ ਦਾ ਨਕਸ਼ਤਰ ਮਿੱਤਰ ਹੈ। ਆਪਣੇ ਬਾਰੇ ਸੋਚਣਾ, ਆਪਣੇ ਬਾਰੇ ਹੀ ਗੱਲਬਾਤ ਕਰਨਾ ਜਾਂ ਆਪਣੇ ਲਈ ਸ਼ਾਪਿੰਗ ਕਰਨਾ, ਮਨ ਖੁਸ਼ ਰਹੇਗਾ ਤੇ ਚੰਗੀ ਡੀਲ ਹਰ ਕਿਸੇ ਨਾਲ ਹੋਏਗੀ, ਕੌਨਫੀਡੈਂਸ ਵਧੇਗਾ, ਬਿਜ਼ਨਸ ਕੰਮਕਾਰ ਵਿੱਚ ਵਾਧਾ ਤੇ ਪੜ੍ਹਾਈ ਵਿੱਚ ਮਨ ਵੀ ਲੱਗੇਗਾ। ਵਿਦਿਆਰਥੀਓ ਤੁਸੀਂ ਤਾਂ ਸਕੂਲ ਕਾਲਜ ਜਿੱਥੇ ਵੀ ਪੜ੍ਹਦੇ ਹੋ ਤੁਹਾਡੀਆਂ ਤਾਰੀਫਾਂ ਹੀ ਹੋਣਗੀਆਂ। ਕੋਈ ਕੰਪੀਟੀਸ਼ਨ ਵਿੱਚ ਭਾਗ ਲੈਣਾ ਤੇ ਲੈ ਸਕਦੇ ਹੋ। ਮੰਗਲ ਬ੍ਰਹਸਪਤੀ ਦੀ ਯੁਤੀ ਬੜਾ ਅੱਛਾ ਤੁਹਾਡਾ ਕੌਨਫੀਡੈਂਸ ਵਧਾਈ ਬੈਠੀ ਹੈ।
ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਧਨੂ ਰਾਸ਼ੀ ਦੇ ਲਈ ਮੰਗਲ ਦਾ ਨਕਸ਼ਤਰ, ਥੋੜਾ ਜਿਹਾ ਖੱਜਲ ਖੁਆਰ ਹੋਣ ਤੋਂ ਬਾਅਦ ਹੀ ਕੰਮ ਹੋਏਗਾ। ਸਿੱਧੇ ਤਰੀਕੇ ਨਾਲ ਬੈਠੇ ਬਿਠਾਏ ਕੰਮ ਨਹੀਂ ਹੋਣ ਵਾਲਾ। ਲੇਜ਼ੀਪਨ ਤੋਂ ਬਾਹਰ ਨਿਕਲੋ, ਅੱਜ ਦਾ ਕੰਮ ਕੱਲ੍ਹ ਤੇ ਨਾ ਟਾਲੋ। ਜਦੋਂ ਤੱਕ ਸੂਰਜ ਅਗਲੀ ਰਾਸ਼ੀ ਵਿੱਚ ਨਹੀਂ ਚਲਾ ਜਾਂਦਾ, ਉਦੋਂ ਤੱਕ ਤਕਰੀਬਨ ਕਿਸੇ ਐਕਸਪਰਟ ਬੰਦੇ ਦੀ ਸਲਾਹ ਨਾਲ ਅੱਗੇ ਵਧੋ। ਕੈਪਰੀਕੋਨ ਮਕਰ ਰਾਸ਼ੀ, ਮਕਰ ਰਾਸ਼ੀ ਦੇ ਲਈ ਬੁੱਧ ਸ਼ੁੱਕਰ ਦੀ ਯੁਤੀ ਬਣੀ 8ਵੇਂ ਸਥਾਨ ਵਿੱਚ। ਸ਼ਨੀ ਤੁਹਾਡੇ ਲਗਨ ਦਾ ਮਾਲਕ ਹੈ, ਅੱਛੀ ਸਥਿਤੀ ਵਿੱਚ ਹੈ ਤੇ ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ। ਇੱਕ ਅਜੀਬ ਜਿਹਾ ਡਰ, ਇੱਕ ਅਜੀਬ ਜਿਹਾ ਭੈ, ਪੁਲਿਸ ਚੱਕਰ ਨੂੰ ਲੈ ਕੇ, ਕਿਸੇ ਨਾ ਕਿਸੇ ਤਰ੍ਹਾਂ ਦੇ ਗੈਰ ਕਾਨੂੰਨੀ ਕੰਮ ਨੂੰ ਲੈ ਕੇ ਉਲਝੇਵਾਂ ਜਿਹਾ ਦਿਮਾਗ ਤੇ ਰਹੇਗਾ। ਪੇਪਰ ਵਰਕ ਨੂੰ ਲੈ ਕੇ ਵੀ ਪਰੇਸ਼ਾਨੀ ਕੋਈ ਨਾ ਕੋਈ ਵੱਧ ਸਕਦੀ ਹੈ। ਬੁੱਧ 8ਵੇਂ ਸਥਾਨ ਵਿੱਚ ਹੈ ਜੀ। ਬੁੱਧ ਨੂੰ ਸ਼ੁਭ ਕਰਨ ਦੇ ਲਈ ਕੰਜਕਾਂ ਨੂੰ ਕੁਝ ਨਾ ਕੁਝ ਖਾਣ ਨੂੰ ਦਿੰਦੇ ਰਹੋ। ਚੰਦਰ ਮੰਗਲ ਦੇ ਨਕਸ਼ਤਰ 'ਚ ਹੈ, ਮੰਗਲ ਮਿੱਤਰ ਨਾ ਹੋਣ ਕਰਕੇ ਕੀ ਕਰਨਾ? ਥੋੜੇ ਮੁੱਦਿਆਂ ਤੇ ਸਾਇਲੈਂਟ ਮੋਡ 'ਚ ਰਹਿਣਾ। ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ ਚੰਦਰ ਕੇਤੂ ਅੱਜ ਵੀ 8ਵੇਂ ਸਥਾਨ ਵਿੱਚ, ਮੰਗਲ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਵਾਹਨ ਧਿਆਨ ਨਾਲ ਚਲਾਓ, ਚਲਾਨ ਕੱਟਿਆ ਜਾ ਸਕਦਾ ਹੈ, ਰਸਤੇ 'ਚ ਕੋਈ ਨਾ ਕੋਈ ਪ੍ਰੋਬਲਮ ਆ ਸਕਦੀ ਆ। ਕੁੱਤੇ ਨੂੰ ਰੋਟੀ ਪਾ ਕੇ ਹੀ ਘਰ ਤੋਂ ਜਾਓ ਤੇ ਬੁੱਧ ਸ਼ੁੱਕਰ ਦੀ ਯੁਤੀ ਲਗਜ਼ਰੀ ਲਾਈਫ ਦੇ ਸਕੇਗੀ। ਖੂਬ ਸਾਰਾ ਪਰਫਿਊਮ ਲਗਾਉਣਾ ਤੁਹਾਨੂੰ ਸਭ ਕੁਝ ਸਹੀ। ਪਾਈਸਿਸ ਮੀਨ ਰਾਸ਼ੀ ਵਾਲਿਆਂ ਦੇ ਲਈ ਮੰਗਲ ਦਾ ਨਕਸ਼ਤਰ ਮਿੱਤਰ, ਕਿਸਮਤ ਤੇ ਧਨ ਦਾ ਮਿਲਿਆ ਸਾਥ। ਦਹੀਂ ਧਾਰਮਿਕ ਸਥਾਨ ਤੇ ਰੱਖੋ, ਖਟਾਸ ਹੋਵੇ ਖਤਮ ਜਾਂ ਅਚਾਰ ਲੰਗਰ ਚ ਦੇ ਸਕਦੇ ਹੋ, ਸਰਕਲ ਦਾ ਸਾਥ ਮਿਲੇਗਾ। ਕੁਝ ਮੁੱਦਿਆਂ ਤੇ ਜਿੱਥੇ ਕਨਫਿਊਜ਼ ਹੋ ਰਹੇ ਹੋ, ਕਨਫਿਊਜ਼ ਬਿਲਕੁਲ ਨਾ ਹੋਵੋ। ਮੰਗਲ ਦੀ ਐਨਰਜੀ ਸ਼ੁਭ ਹੈ, ਧਨ ਸਥਾਨ ਦਾ ਮਾਲਕ ਹੈ। ਰਾਹੂ ਨੂੰ ਸ਼ਾਂਤ ਕਰਨ ਲਈ ਚਾਂਦੀ ਕੋਲ ਰੱਖ ਲਓ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਲੌਜੀਕਲੀ ਦੱਸਿਆ ਸਿਤਾਰਿਆਂ ਨੂੰ ਕਿੱਦਾਂ ਸਹੀ ਕਰ ਸਕਦੇ ਹਾਂ। ਤੇ ਹੁਣ ਕੱਲ ਆਪਾਂ ਕਿਸੇ ਜਨਮ ਪੱਤਰੀ ਤੇ ਚਰਚਾ ਕਰਾਂਗੇ। ਅੱਜ Vaastu Tip ਦੱਸਦੇ ਹਾਂ। ਵਾਸਤੂ ਦੇ ਮੁਤਾਬਕ ਜਦੋਂ ਤੁਸੀਂ ਕੋਈ ਵੀ ਇਲੈਕਟ੍ਰੋਨਿਕ ਸਮਾਨ, ਚਾਹੇ ਕੋਈ ਚੀਜ਼ਾਂ ਕਿਸੇ ਜਗ੍ਹਾ ਤੇ ਸਥਿਰ ਕਰਕੇ ਰੱਖ ਲੈਂਦੇ ਹੋ ਤੇ ਉਸ ਨੂੰ ਯੂਜ਼ ਨਹੀਂ ਕਰਦੇ, ਤਾਂ ਉਸ ਜਗ੍ਹਾ ਤੇ ਉਸ ਵਸਤੂ ਦੀ ਐਨਰਜੀ ਸਥਾਪਿਤ ਹੋ ਜਾਂਦੀ ਹੈ। ਸੁਣੋ ਧਿਆਨ ਨਾਲ। ਮੰਨ ਲਓ ਤੁਸੀਂ ਇੱਕ ਡਰਮ ਖਾਲੀ ਰੱਖਿਆ ਹੋਇਆ, ਕਿਸ ਦਿਸ਼ਾ 'ਚ? ਪੱਛਮ 'ਚ ਲਾ ਲਓ, ਪੂਰਬ 'ਚ ਲਾ ਲਓ। ਤਾਂ ਉਹਨੇ ਕੀ ਕੀਤਾ? ਉਸਦੀ ਉਹ ਸ਼ਨੀ ਦਾ ਹੋ ਗਿਆ, ਗੋਲ ਟੱਬ ਹੋ ਗਿਆ ਕਿਹਦਾ? ਬੁੱਧ ਦਾ। ਤੇ ਉੱਥੇ ਬੁੱਧ ਸ਼ਨੀ ਦੀ ਐਨਰਜੀ ਸਥਾਪਿਤ ਹੋ ਗਈ। ਤਾਂ ਉਸਨੇ ਉਸ ਜਗ੍ਹਾ ਦੀ ਐਨਰਜੀ, ਯਾਨੀ ਸੂਰਜ ਦੀ ਐਨਰਜੀ ਨੂੰ ਵੀ ਪ੍ਰਭਾਵਿਤ ਕਰਨਾ ਹੈ ਤੇ ਸ਼ਨੀ ਦੀ ਐਨਰਜੀ ਨੂੰ ਘੱਟ ਕਰਨਾ, ਕਿਉਂਕਿ ਜੋ ਜਿਸ ਜਗ੍ਹਾ ਤੇ ਬੈਠੇਗਾ ਉਹ ਆਪਣਾ ਉੱਥੇ ਸਥਾਪਿਤ ਕਰਨ ਦੀ ਕੋਸ਼ਿਸ਼ ਕਰੇਗਾ। ਹੁਣ ਜਦੋਂ ਤੁਸੀਂ ਜਿਸ ਜਗ੍ਹਾ ਦੇ ਲਈ ਬਣੇ ਨਹੀਂ, ਉੱਥੇ ਜਾ ਕੇ ਫਸਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਬੈਠਣ ਦੀ ਕੋਸ਼ਿਸ਼ ਕਰਾਂਗੇ, ਤਾਂ ਅਸੀਂ ਕੀ ਕਰਾਂਗੇ? ਆਪਣੇ ਫਲ ਨੂੰ ਖਰਾਬ ਕਰਾਂਗੇ, ਡਿਸਟਰਬ ਹੋਵਾਂਗੇ ਤੇ ਜਿਸ ਜਗ੍ਹਾ ਤੇ ਬੈਠ ਰਹੇ ਹਾਂ ਉਸ ਜਗ੍ਹਾ ਦੇ ਫਲ ਨੂੰ ਵੀ ਖਰਾਬ ਕਰਾਂਗੇ। ਲੌਜਿਕ ਜਾਣ ਤਾਂ ਕੀ ਹੋਇਆ ਇਹਦੇ ਨਾਲ? ਸੂਰਜ ਵੀ ਖਰਾਬ ਹੋ ਗਿਆ, ਸ਼ਨੀ ਵੀ ਖਰਾਬ ਹੋ ਗਿਆ, ਬੁੱਧ ਵੀ ਖਰਾਬ ਹੋ ਗਿਆ। ਤਾਂ ਕੋਈ ਵੀ ਚੀਜ਼ ਜਿਹੜੀ ਬੰਦ, ਖਰਾਬ, ਖਾਲੀ ਪਈ ਹੈ ਕਾਫੀ ਦੇਰ ਤੋਂ, ਜਿਸ ਦਿਸ਼ਾ 'ਚ ਪਈ ਹੈ ਉਸ ਦਿਸ਼ਾ ਨੂੰ ਖਰਾਬ ਕਰੇਗੀ। ਤਾਂ ਇਹ ਤੋਂ ਚੰਗਾ ਹੈ ਉਸ ਦਿਸ਼ਾ ਤੇ ਰੱਖੋ ਜਿਸ ਦਿਸ਼ਾ ਦੀ ਉਹ ਬਣੀ ਹੋਈ ਹੈ। ਠੀਕ ਹੈ ਨਾ? ਚਲੋ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।